ਐਕਸਾਈਜ਼ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਵਿਕਰੀ ਉੱਤੇ ਠੱਲ ਪਾਉਣ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਕੁਝ ਲੋਕਾਂ ਵੱਲੋਂ ਆਪਣੇ ਨਿੱਜੀ ਫਾਇਦੇ ਦੇ ਲਈ ਨਾਜਾਇਜ਼ ਸ਼ਰਾਬ ਦੀ ਵਿਕਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅੱਜ ਮੁੜ ਇੱਕ ਅਜਿਹਾ ਮਾਮਲਾ ਸੁਜਾਨਪੁਰ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਐਕਸਾਈਜ਼ ਵਿਭਾਗ ਵੱਲੋਂ ਇੱਕ ਘਰ ਦੇ ਵਿੱਚ ਖੜੀ ਕਾਰ ਦੇ ਵਿੱਚੋਂ 68 ਪੇਟੀਆਂ ਵੱਖੋ-ਵੱਖ ਬ੍ਰਾਂਡ ਦੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਅਤੇ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ।
ਬਸ ਰੇਡ ਕੀਤੀ ਹੈ ਜੀ। ਇਨਫੋਰਮੇਸ਼ਨ ਆਈ ਸੀਗੀ ਸਾਨੂੰ ਕਿ ਕੋਈ ਨਜਾਇਜ਼ ਸ਼ਰਾਬ ਵੇਚੀ ਜਾ ਰਹੀ ਹੈ ਇੱਥੇ ਸੁਜਾਨਪੁਰ, ਤੇ ਮੈਂ ਆਪਣੇ ਇੰਸਪੈਕਟਰਸ ਲੈ ਕੇ ਇੱਥੇ ਆਈ ਹਾਂ। ਇੱਥੋਂ ਮੈਂ ਦੇਖਿਆ 68 ਪੇਟੀ ਮੈਂ ਰਿਕਵਰ ਕੀਤੀ ਹੈ। ਬਲੈਕ ਹਾਰਨ ਹੈ, ਰਾਇਲ ਸਟੈਗ ਹੈ ਤੇ ਮੈਕਡੈਵਲ ਹੈ। ਪੇਟੀਆਂ ਰਿਕਵਰ ਕਰ ਲਈਆਂ, ਸਕੈਨਰ ਉੱਪਰ ਹੈ ਨਹੀਂ ਹੈ, ਤੇ ਉਸ ਤੋਂ ਬਾਅਦ ਚੱਲ ਰਹੀ ਹੈ ਰੇਡ। ਹਾਂਜੀ।
ਮੈਮ, ਕਈ ਵਾਰ ਰੇਡ ਕੀਤੀ ਜਾਂਦੀ ਹੈ ਕਿ ਕੀ ਰੂਟ ਕੀ ਹੈਗਾ ਇਸ ਇਲੀਗਲ ਸ਼ਰਾਬ ਦਾ?
ਰੂਟ ਤਾਂ ਡਿਸਟਿਲਰੀ ਤੋਂ ਆਉਂਦੀ ਹੈ, ਫਿਰ L1 ਤੇ ਆਉਂਦੀ ਹੈ, L1 ਤੋਂ ਅੱਗੇ ਹੈ ਨਾ ਅਲੱਗ-ਅਲੱਗ ਠੇਕੇਦਾਰਾਂ ਨੂੰ, ਵਾਈਨ ਕੰਟਰੈਕਟਰ ਨੂੰ ਦਿੱਤੀ ਜਾਂਦੀ ਆ। ਹੁਣ ਇਹ ਨਹੀਂ ਪਤਾ, ਜਦ ਤੱਕ ਬੈਚ ਤੋਂ ਕਨਫਰਮ ਨਹੀਂ ਹੋਏਗਾ ਕਿ ਕਿਸ ਦੀ ਹੈ, ਕਿਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਕੀ ਨਾਮ ਹੈ, ਕੀ ਨਾਮ ਹੈ ਆਰੋਪੀ ਦਾ?
ਵੈਰੀਫਿਕੇਸ਼ਨ ਚੱਲ ਹੀ ਰਹੀ ਹੈ।
ਕਿਹਦੇ ਵੱਲੋਂ?
ਆਰੋਪੀ ਵਿਪੁਲ ਕੁਮਾਰ ਹੈ, ਜਿਸ ਦਾ ਘਰ ਹੈਗਾ। ਉਹਨੇ ਅੱਗੋਂ ਕਿਸੇ ਨੂੰ ਦਿੱਤੀ ਹੋਈ ਹੈ।
ਕੀ ਨਾਮ ਹੈ ਜਿਹਨੂੰ ਦਿੱਤੀ?
ਚੱਡਾ, ਤਿਲਕ ਚੱਡਾ ਹੈਗਾ ਕੋਈ ਕਰਿਆਨਾ ਦਾ, ਉਹਦਾ ਸਟੋਰ ਹੈਗਾ, ਉਹਨੂੰ ਅੱਗੋਂ ਕਿਰਾਏ ਤੇ ਦਿੱਤਾ ਹੋਇਆ ਮਕਾਨ। ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ।
FIR registered?
ਹਾਂ, ਉਹ ਅਸੀਂ ਕਰ ਰਹੇ ਹਾਂ ਜੀ। ਬੁਲਾਈ ਹੋਈ ਹੈ, ਪੁਲਿਸ ਨਾਲ ਹੀ ਹੈ ਮੇਰੇ। ਵੈਰੀਫਿਕੇਸ਼ਨ ਕਰਕੇ, ਬੈਚ ਸਾਰੇ ਦੇਖ ਕੇ, ਜੋ ਵੀ ਕੁਝ ਹੈਗਾ, ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਨਫੋਰਮ ਕਰਾਂਗੇ। ਪੁਲਿਸ ਵੀ ਨਾਲ ਹੈਗੀ ਹੈ, ਮੈਂ ਲੈ ਕੇ ਆਈ ਹਾਂ ਥਾਣੇ ਤੋਂ ਪੁਲਿਸ ਨਾਲ ਲੈ ਕੇ ਆਈ ਹਾਂ। ਮੇਰਾ ਡਿਪਾਰਟਮੈਂਟ ਦੀ ਫੋਰਸ ਵੀ ਨਾਲ ਹੈ, ਮੇਰੇ ਇੰਸਪੈਕਟਰ ਵੀ ਨਾਲ ਨੇ, ਤੇ ਮੈਂ ਵੈਰੀਫਿਕੇਸ਼ਨ ਕਰ ਰਹੀ ਹਾਂ।
Thank you.
ਇਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਏਗਾ। ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗੀ ਕਿ ਨਾ ਕਰੋ ਇਹੋ ਜਿਹੇ, ਹੈ ਨਾ, ਤੇ ਤੁਸੀਂ ਦੇਖੋ, ਸ਼ਰਾਬ ਵੇਚੋਗੇ, ਪਰਚੇ ਹੋਣਗੇ, ਪ੍ਰੋਬਲਮਸ ਕ੍ਰੀਏਟ ਹੁੰਦੀ ਹੈ, ਬਦਨਾਮੀ ਹੁੰਦੀ ਹੈ, ਗਲਤ ਹੈ।
ਮੈਡਮ, ਕਿੰਨੀ ਕੁ ਦੇਰ ਤੋਂ ਕੰਮ ਕਰਦਾ ਪਿਆ?
ਹੁਣ ਇਸ ਬਾਰੇ ਤਾਂ ਪਤਾ ਨਹੀਂ, ਇਹ ਪਹਿਲਾਂ ਵੀ ਇੱਕ ਦੋ ਪਰਚੇ ਹੋਏ ਇਸ ਬੰਦੇ ਤੇ, ਅਸੀਂ ਕੀਤੇ ਹੈ। ਦੇਖਦੇ ਹਾਂ ਕਿ ਕਲੰਦਰਾ ਬਣਾਵਾਂਗੇ ਇਸ ਦੇ ਬਾਰੇ।
Thank you.